ਮਰਦ ਅਗੰਮੜਾ ਵਰਿਆਮ ਅਕੇਲਾ, ਬਾਦਸ਼ਾਹ ਦਰਵੇਸ਼, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਜਿਗਰ ਦੇ ਟੁਕੜੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ, ਅੱਜ ਦੂਜੇ ਦਿਨ ਸਰਹੰਦ ਦੀ ਧਰਤੀ ਤੇ ਠੰਡੇ ਬੁਰਜ ਵਿੱਚ ਬੈਠੇ ਹਨ। ਇੱਕ ਰਾਤ ਗੁਜ਼ਰੀ ਹੈ, ਦੂਸਰੇ ਦਿਨ ਜ਼ਾਲਮ ਦੀ ਸਭਾ ਲੱਗਦੀ, ਆਪ ਜੀ ਦੇ ਲਾਲਾਂ ਨੂੰ ਸਭਾ ਵਿੱਚ ਲਿਜਾਣ ਦਾ ਦੂਸਰਾ ਦਿਹਾੜਾ। ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਮਾਤ ਗੁਜਰ ਕੌਰ ਜੀ ਦੇ ਸ਼ਹੀਦੀ ਦਿਹਾੜਿਆਂ ਵਜੋਂ ਸ਼ਰਧਾ ਅਕੀਦਤ ਨਾਲ ਸਿੱਖ ਸੰਗਤਾਂ ਮਨਾ ਰਹੀਆਂ ਹਨ। ਦੀਨ ਦਿਆਲ ਪਾਤਸ਼ਾਹ ਜੀਓ, ਕਿਰਪਾ ਕਰਨੀ, ਆਪਣੇ ਲਾਲਾਂ ਵਾਂਗ ਸਮੁੱਚੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਣੀ, ਬਲਵਾਨ ਸੁਰਤ ਕਰਨੀ, ਕੌਮ ਵਿੱਚ ਏਕਤਾ ਇਤਫਾਕ ਬਖਸ਼ਣਾ, ਪੰਥ ਦੀ ਬੌੜੀ ਕਰਨੀ ਮਹਾਰਾਜ, ਜ਼ੁਲਮ ਨਾਲ ਜੂਝਣ ਦੀ ਸੱਤਿਆ ਬਖਸ਼ਣੀ ਮਹਾਰਾਜ, ਸੱਚ ਦੀ ਪਹਿਰੇਦਾਰੀ ਬਖਸ਼ਣੀ, ਧਰਮ ਦੀ ਧੁਜਾ ਝੁਲਾਉਣੀ ਪਾਤਸ਼ਾਹ, ਦੁਸ਼ਟਾਂ ਦਾ ਨਾਸ਼ ਕਰਨਾ। ਦੀਨ ਦਿਆਲ ਪਾਤਸ਼ਾਹ ਜੀ, ਆਪਣੇ ਪੰਥ ਨੂੰ ਬਲ ਸੱਤਿਆ ਬਖਸ਼ਣੀ। ਦਾਤਾਰ ਪਾਤਸ਼ਾਹ ਜੀਓ, ਮਹਾਨ ਸ਼ਹੀਦੀਆਂ ਨੂੰ ਹਿਰਦੇ 'ਚ ਵਸਾ ਕੇ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ, ਤਿਲ ਫੁੱਲ ਭੇਟਾਵਾਂ ਅਰਪਣ ਕਰ ਰਹੀਆਂ ਮਹਾਰਾਜ। ਸਭ ਦੀ ਘਾਲਣਾ ਸੇਵਾ ਥਾਏ ਪਾਉਣੀ, ਸਭ ਦਾ ਕਦਮ ਕਦਮ ਚੱਲਿਆ ਲੇਖੇ ਲਾਉਣਾ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ, ਨਿਤਨੇਮ ਦੀ ਦਾਤ ਬਖਸ਼ਣੀ ਮਹਾਰਾਜ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਣੀ, ਸਭ ਦੇ ਘਰ ਪਰਿਵਾਰ ਬਾਣੀ ਬਾਣੇ ਦੀ ਦਾਤ ਬਖਸ਼ਣੀ ਮਹਾਰਾਜ। ਦੀਨ ਦਿਆਲ ਸਤਿਗੁਰ ਜੀ।